ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਕੱਲ੍ਹ ਆਪਾਂ ਪਹਿਲੇ ਭਾਗ ਵਿੱਚ ਪਵਿੱਤਰ ਬਾਈਬਲ ਦੇ ਵਿੱਚੋਂ ਵੇਖਿਆ ਸੀਗਾ, ਮੰਗੋ ਤਾਂ ਤੁਹਾਨੂੰ ਦਿੱਤਾ ਜਾਏਗਾ। ਜਿਵੇਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕਿਹੜੀ ਚੀਜ਼ ਮੰਗਣੀ ਹੈ। ਸਾਨੂੰ ਪਵਿੱਤਰ ਆਤਮਾ ਮੰਗਣੀ ਚਾਹੀਦੀ ਹੈ। ਦੁਨੀਆ ਦੀਆਂ ਚੀਜ਼ਾਂ ਵੀ ਜ਼ਰੂਰੀ ਨੇ, ਦੁਨੀਆ ਦੇ ਵਿੱਚ ਰਹਿ ਕੇ ਦੁਨਿਆਵੀ ਚੀਜ਼ਾਂ ਵੀ ਜ਼ਰੂਰੀ ਨੇ। ਉਹ ਮੈਂ ਤੁਹਾਨੂੰ ਵਚਨ ਦੇ ਵਿੱਚ ਅੱਗੇ ਜਾ ਕੇ ਦੱਸਾਂਗਾ ਕਿ ਦੁਨਿਆਵੀ ਚੀਜ਼ਾਂ ਸਾਨੂੰ ਕਿਸ ਤਰ੍ਹਾਂ ਮਿਲ ਸਕਦੀਆਂ ਨੇ। ਮੇਨ ਜਿਹੜਾ ਅੱਜ ਦਾ ਆਪਣਾ ਟੌਪਿਕ ਹੈ, ਦੂਸਰਾ ਪਾਠ, ਲੱਭੋ ਤਾਂ ਤੁਹਾਨੂੰ ਮਿਲੇਗਾ। ਹੁਣ ਅੱਜ ਦਾ ਸਵਾਲ ਇਹ ਆ ਕਿ ਅਸੀਂ ਲੱਭਣਾ ਕੀ ਹੈ? ਕੀ ਅਸੀਂ ਦੁਨਿਆਵੀ ਚੀਜ਼ਾਂ? ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਦੁਨੀਆ ਦੇ ਵਿੱਚ ਰਹਿ ਕੇ ਦੁਨਿਆਵੀ ਚੀਜ਼ਾਂ ਵੀ ਜ਼ਰੂਰੀ ਨੇ। ਉਹ ਕਿਵੇਂ ਮਿਲਣਗੀਆਂ, ਉਹ ਤੁਹਾਨੂੰ ਵਚਨ ਦੇ ਵਿੱਚ ਅੱਗੇ ਪਤਾ ਲੱਗੇਗਾ। ਪਰ ਪਵਿੱਤਰ ਬਾਈਬਲ ਦੱਸਦੀ ਏ ਕਿ ਸਾਨੂੰ ਪ੍ਰਭੂ ਦੇ ਰਾਜ ਦੀ ਖੋਜ ਕਰਨੀ ਚਾਹੀਦੀ। ਜਿਹੜਾ ਪ੍ਰਭੂ ਯਿਸੂ ਮਸੀਹ ਦਾ ਰਾਜ ਏ, ਇਹ ਦੁਨਿਆਵੀ ਰਾਜ ਨਹੀਂ ਏ, ਉਹ ਸਵਰਗ ਦਾ ਰਾਜ ਏ। ਪ੍ਰਭੂ ਯਿਸੂ ਮਸੀਹ ਦਾ ਜਿਹੜਾ ਰਾਜ ਏ, ਉਹ ਸਵਰਗੀ ਰਾਜ ਏ ਤੇ ਸਵਰਗ ਦੇ ਵਿੱਚ ਧਰਮੀ ਆਦਮੀ ਹੀ ਜਾ ਸਕਦਾ ਹੈ। ਭੈਣੋ ਤੇ ਭਰਾਵੋ, ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਧਰਮੀ ਆਦਮੀ ਦੀ ਜ਼ਿੰਦਗੀ ਦੇ ਵਿੱਚ ਤਿੰਨ ਚੀਜ਼ਾਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਏ। ਜਿਵੇਂ ਹਰ ਐਤਵਾਰ ਸਾਡੀ ਚਰਚ ਦੇ ਪਾਸਟਰ ਸਾਹਿਬ ਸਾਨੂੰ ਦੱਸਦੇ ਨੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਤਿੰਨ ਚੀਜ਼ਾਂ ਜ਼ਰੂਰੀ ਨੇ। ਪਹਿਲੀ ਚੀਜ਼ ਏ ਦੁਆ ਕਰਨੀ। ਭੈਣੋ ਤੇ ਭਰਾਵੋ, ਸਾਨੂੰ ਦੁਆ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਏ। ਦੂਸਰਾ ਕੰਮ ਹੈ ਵਰਤ ਰੱਖਣਾ ਤੇ ਤੀਜਾ ਕੰਮ ਹੈ ਬਾਈਬਲ ਪੜ੍ਹਨਾ। ਧਰਮੀ ਆਦਮੀ ਦੀ ਜ਼ਿੰਦਗੀ ਦੇ ਵਿੱਚ ਇਹ ਤਿੰਨ ਚੀਜ਼ਾਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਜਦੋਂ ਕਿ ਪਾਸਟਰ ਸਾਹਿਬ ਸਾਨੂੰ ਹਰ ਐਤਵਾਰ ਇਹ ਚੀਜ਼ਾਂ ਦੱਸਦੇ ਨੇ। ਜਦੋਂ ਅਸੀਂ ਧਰਮੀ ਜ਼ਿੰਦਗੀ ਜੀਨੇ ਹਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਦੁਨੀਆ ਦੇ ਵਿੱਚ ਰਹਿ ਕੇ ਦੁਨਿਆਵੀ ਚੀਜ਼ਾਂ ਵੀ ਜ਼ਰੂਰੀ ਨੇ। ਜਦੋਂ ਸਾਡੀ ਜ਼ਿੰਦਗੀ ਧਰਮੀ ਹੋਵੇਗੀ ਤੇ ਦੁਨਿਆਵੀ ਚੀਜ਼ਾਂ ਆਪਣੇ ਆਪ ਹੀ ਸਾਡੇ ਪਿੱਛੇ ਆ ਕੇ ਸਾਨੂੰ ਮਿਲਣਗੀਆਂ।
ਸਾਨੂੰ ਸਭ ਤੋਂ ਪਹਿਲਾਂ ਪਵਿੱਤਰ ਆਤਮਾ ਪਾਣਾ ਚਾਹੀਦਾ ਹੈ ਤੇ ਸਾਡਾ ਦੂਸਰਾ ਕੰਮ ਜਿਹੜਾ ਪਵਿੱਤਰ ਬਾਈਬਲ 'ਚ ਲਿਖਿਆ ਹੈ ਕਿ ਸਾਨੂੰ ਪ੍ਰਭੂ ਯਿਸੂ ਮਸੀਹ ਦੇ ਰਾਜ ਦੀ ਖੋਜ ਕਰਨੀ ਚਾਹੀਦੀ ਹੈ। ਪ੍ਰਭੂ ਯਿਸੂ ਮਸੀਹ ਦਾ ਜਿਹੜਾ ਰਾਜ ਹੈ, ਉਹ ਧਰਤੀ ਦਾ ਰਾਜ ਨਹੀਂ ਹੈ, ਕਿਉਂਕਿ ਸਵਰਗੀ ਪਿਤਾ ਹੈ ਪ੍ਰਭੂ ਯਿਸੂ ਮਸੀਹ, ਉਹ ਸਵਰਗ ਦਾ ਪਿਤਾ ਹੈ। ਤੇ ਸਵਰਗ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਧਰਮੀ ਆਦਮੀ ਹੀ ਪ੍ਰਵੇਸ਼ ਕਰ ਸਕਦਾ ਹੈ। ਜੋ ਦੁਨਿਆਵੀ ਆਦਮੀ ਹੈ, ਜੋ ਦੁਨੀਆ ਦੀਆਂ ਚੀਜ਼ਾਂ ਨੂੰ ਲੋਚਦਾ ਹੈ, ਉਹ ਸਵਰਗ ਦੇ ਵਿੱਚ ਨਹੀਂ ਜਾ ਸਕਦਾ। ਜਿਵੇਂ ਪਵਿੱਤਰ ਬਾਈਬਲ 'ਚ ਲਿਖਿਆ ਹੈ ਕਿ ਸਾਨੂੰ ਧਰਮੀ ਬਣਨ ਦੇ ਲਈ ਆਪਣੀ ਜ਼ਿੰਦਗੀ ਦੇ ਵਿੱਚੋਂ ਝੂਠ, ਫਰੇਬ, ਠੱਗੀ, ਧੜੇਬਾਜ਼ੀਆਂ ਇਹ ਕੱਢਣੀਆਂ ਪੈਣਗੀਆਂ। ਪਵਿੱਤਰ ਬਾਈਬਲ 'ਚ ਲਿਖਿਆ ਹੈ, ਸਭ ਤੋਂ ਵੱਡਾ ਗੁਨਾਹ ਝੂਠ ਹੈ। ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ। ਭੈਣੋ ਤੇ ਭਰਾਵੋ, ਅਸੀਂ ਸਵਰਗ ਦੇ ਰਾਜ ਦੀ ਖੋਜ ਤਾਂ ਕੀ ਕਰਨੀ ਹੈ, ਅਸੀਂ ਆਪਣੇ ਦੁਨਿਆਵੀ ਚੀਜ਼ਾਂ ਵਿੱਚ ਹੀ ਉਲਝੇ ਪਏ ਹਾਂ। ਜਿਵੇਂ ਮੈਂ ਤੁਹਾਨੂੰ ਵਚਨ 'ਚ ਪਹਿਲਾਂ ਦੱਸਿਆ ਕਿ ਜਦੋਂ ਅਸੀਂ ਪਵਿੱਤਰ ਆਤਮਾ ਪਾ ਲਾਂਗੇ, ਧਰਮੀ ਜ਼ਿੰਦਗੀ ਜੀਵਾਂਗੇ, ਪ੍ਰਭੂ ਯਿਸੂ ਮਸੀਹ ਦੇ ਸਵਰਗ ਦੇ ਰਾਜ ਦੀ ਖੋਜ ਕਰਾਂਗੇ, ਤੇ ਇਹ ਚੀਜ਼ਾਂ ਸਾਡੇ ਕੋਲ ਆਪਣੇ ਆਪ ਆ ਜਾਣਗੀਆਂ। ਪਰ ਪ੍ਰੋਬਲਮ ਕਿੱਥੇ ਆਉਂਦੀ ਏ? ਅਸੀਂ ਨਾ ਤਾਂ ਪਵਿੱਤਰ ਆਤਮਾ ਮੰਗਦੇ ਹਾਂ ਤੇ ਨਾ ਹੀ ਪ੍ਰਭੂ ਯਿਸੂ ਮਸੀਹ ਦੇ ਰਾਜ ਦੀ ਖੋਜ ਕਰਦੇ ਹਾਂ। ਅਸੀਂ ਪਾਸਟਰ ਸਾਹਿਬ ਸਾਨੂੰ ਹਰ ਐਤਵਾਰ ਵਚਨ ਦੇ ਵਿੱਚੋਂ ਬਹੁਤ ਜ਼ਿਆਦਾ ਸਿਖਾਉਂਦੇ ਨੇ, ਪਰ ਅਸੀਂ ਕਰਦੇ ਕੀ ਹਾਂ? ਜਿੰਨੀ ਦੇਰ ਚਰਚ 'ਚ ਬੈਠੇ ਹਾਂ, ਉਹਨਾਂ ਗੱਲਾਂ ਨੂੰ ਸੁਣਦੇ ਹਾਂ ਤੇ ਸਾਨੂੰ ਸੁਣਨ 'ਚ ਚੰਗੀਆਂ ਲੱਗਦੀਆਂ ਨੇ, ਤੇ ਜਦੋਂ ਅਸੀਂ ਚਰਚ ਤੋਂ ਬਾਹਰ ਆਣੇ ਹਾਂ, ਫਿਰ ਅਸੀਂ ਉਹਨਾਂ ਗੱਲਾਂ ਨੂੰ ਭੁੱਲ ਜਾਂਦੇ ਹਾਂ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ ਚਾਹਣਾ। ਕੋਈ ਬੱਚਾ ਸੀ, ਉਹ ਪੜ੍ਹਾਈ ਦੇ ਲਈ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲਈ ਤੇ ਯੂਨੀਵਰਸਿਟੀ ਉਹਨੇ ਜਾਣਾ ਸੀ, ਤੇ ਉਹਦੇ ਬਾਪ ਨੇ ਆਪਣੇ ਬੇਟੇ ਨੂੰ ਕੁਝ ਰੁਪਈਏ ਦਿੱਤੇ ਯੂਨੀਵਰਸਿਟੀ ਦੇ ਵਿੱਚ ਜਾਣ ਲਈ, ਤਾਂ ਕਿ ਉਹਨਾਂ ਜਿਹੜਾ ਖਰਚਾ ਪਾਣੀ ਚੱਲ ਸਕੇ। ਭੈਣੋ ਤੇ ਭਰਾਵੋ, ਜਦੋਂ ਉਹ ਲੜਕੇ ਨੂੰ ਦਸ ਦਿਨ, ਪੰਦਰਾਂ ਦਿਨ ਹੋ ਗਏ, ਵੀਹ ਦਿਨ ਹੋ ਗਏ, ਜਿਹੜੇ ਉਹਦੇ ਬਾਪ ਨੇ ਉਹਨੂੰ ਖਰਚਾ ਦਿੱਤਾ ਸੀ ਉਹ ਖਰਚਾ ਹੌਲੀ ਹੌਲੀ ਮੁੱਕਦਾ ਗਿਆ ਤੇ ਉਹਨੇ ਆਪਣੇ ਬਾਪ ਨੂੰ ਫੋਨ ਕੀਤਾ ਕਿ ਪਿਤਾ ਜੀ, ਮੈਨੂੰ ਥੋੜ੍ਹੇ ਜਿਹੇ ਪੈਸੇ ਭੇਜੋ। ਉਹਦੇ ਪਿਓ ਨੇ ਕਿਹਾ, ਪੁੱਤਰ ਤੂੰ ਬਾਈਬਲ ਪੜ੍ਹ। ਉਹਨੇ ਕਿਹਾ, ਪਿਤਾ ਜੀ ਮੈਂ ਤੁਹਾਨੂੰ ਕਹਿੰਦਾ ਤੁਸੀਂ ਮੈਨੂੰ ਪੈਸੇ ਭੇਜੋ, ਤੁਸੀਂ ਕਹਿੰਦੇ ਜੇ ਬਾਈਬਲ ਪੜ੍ਹ। ਉਹ ਕਹਿੰਦਾ, ਹਾਂ ਮੈਂ ਤੈਨੂੰ ਕਹਿੰਦਾ ਤੂੰ ਬਾਈਬਲ ਪੜ੍ਹ। ਚਲੋ ਉਹਨੇ ਫੋਨ ਕੱਟਤਾ। ਦੋ ਦਿਨ ਬਾਅਦ ਫਿਰ ਮੁੰਡਾ ਫੋਨ ਕਰਦਾ ਆਪਦੇ ਪਿਓ ਨੂੰ। ਫਿਰ ਉਹ ਕਹਿੰਦਾ, ਪਿਤਾ ਜੀ ਮੇਰੇ ਕੋਲ ਹੁਣ ਤਾਂ ਬਹੁਤ ਥੋੜ੍ਹੇ ਪੈਸੇ ਰਹਿ ਗਏ ਨੇ, ਤੁਸੀਂ ਪੈਸੇ ਭੇਜੋ। ਉਹ ਕਹਿੰਦਾ, ਪੁੱਤਰ ਤੂੰ ਬਾਈਬਲ ਪੜ੍ਹ। ਉਹ ਕਹਿੰਦਾ, ਮੈਂ ਪਿਤਾ ਜੀ ਮੈਂ ਬਾਈਬਲ ਪੜ੍ਹਦਾ। ਉਹ ਕਹਿੰਦਾ, ਨਹੀਂ ਪੁੱਤਰ ਤੂੰ ਬਾਈਬਲ ਪੜ੍ਹ, ਤੂੰ ਬਾਈਬਲ ਨਹੀਂ ਪੜ੍ਹਦਾ। ਉਹਨੇ ਇੰਨਾ ਕਹਿ ਕੇ ਗੁੱਸੇ ਨਾਲ ਫੋਨ ਕੱਟਤਾ। ਫਿਰ ਦੂਸਰੇ ਦਿਨ ਜਦੋਂ ਆਪਣੇ ਪਿਤਾ ਨੂੰ ਫੋਨ ਕਰਦਾ, ਫਿਰ ਉਹ ਕਹਿੰਦਾ, ਪਿਤਾ ਜੀ ਅੱਜ ਤਾਂ ਮੇਰੇ ਕੋਲ ਪੈਸੇ ਮੁੱਕ ਗਏ ਨੇ, ਮੇਰੇ ਕੋਲ ਰੋਟੀ ਖਾਣ ਜੋਗੇ ਪੈਸੇ ਨਹੀਂ ਹੈ, ਮੈਨੂੰ ਪੈਸੇ ਦਿਓ, ਤੁਸੀਂ ਪੈਸੇ ਭੇਜੋ। ਉਹਦਾ ਪਿਤਾ ਫਿਰ ਉਹਨੂੰ ਇੱਕੋ ਹੀ ਗੱਲ ਕਹਿੰਦਾ ਕਿ ਪੁੱਤਰ ਤੂੰ ਬਾਈਬਲ ਪੜ੍ਹ। ਮੁੰਡਾ ਪਰੇਸ਼ਾਨ ਹੋ ਜਾਂਦਾ ਹੈ। ਜਦੋਂ ਆਪਣੇ ਰੂਮ ਦੇ ਵਿੱਚ ਰਾਤੀ ਬੈਠਾ ਹੁੰਦਾ ਹੈ, ਉਹ ਸੋਚਦਾ ਹੈ ਕਿ ਮੇਰਾ ਪਿਤਾ ਮੈਨੂੰ ਬਾਰ-ਬਾਰ ਕਹਿੰਦਾ ਹੈ ਕਿ ਪੁੱਤਰ ਤੂੰ ਬਾਈਬਲ ਪੜ੍ਹ, ਤੂੰ ਪੁੱਤਰ ਬਾਈਬਲ ਪੜ੍ਹ। ਜਦੋਂ ਉਹ ਲੜਕਾ ਬਾਈਬਲ ਖੋਲ੍ਹਦਾ ਹੈ ਤੇ ਬਾਈਬਲ ਦੇ ਦੋ ਪੇਜ ਪੜ੍ਹਦਾ ਹੈ ਤੇ ਤੀਸਰੇ ਪੇਜ ਤੇ ਜਦੋਂ ਵੇਖਦਾ ਹੈ ਪੰਜ ਸੌ ਦਾ ਨੋਟ ਪਿਆ ਹੁੰਦਾ। ਉਹ ਕਹਿੰਦਾ, ਪੰਜ ਸੌ ਰੁਪਈਆ? ਉਹਨੇ ਕਿਹਾ, ਚਲੋ ਕੁਛ ਗੁਜ਼ਾਰਾ ਮੇਰਾ ਹੋ ਜਾਏਗਾ। ਜਦੋਂ ਉਹ ਦੋ ਪੇਜ ਹੋਰ ਪੜ੍ਹਦਾ, ਇੱਕ ਹੋਰ ਪੰਜ ਸੌ ਦਾ ਨੋਟ ਮਿਲਦਾ। ਫਿਰ ਜਦੋਂ ਉਹ ਪੇਜ ਪੜ੍ਹਦਾ, ਫਿਰ ਉਹ ਪੰਜ ਸੌ ਦਾ ਪੇਜ ਮਿਲਦਾ, ਨੋਟ ਮਿਲਦਾ। ਭੈਣੋ ਤੇ ਭਰਾਵੋ, ਜਦੋਂ ਬਾਈਬਲ ਪੜ੍ਹਦਾ ਉਹਨੂੰ ਤਿੰਨ ਚਾਰ ਪੇਜਾਂ ਬਾਅਦ ਪੰਜ ਸੌ ਦਾ ਨੋਟ ਮਿਲਦਾ। ਫਿਰ ਉਹਨੂੰ ਯਾਦ ਆਉਂਦਾ ਕਿ ਮੇਰਾ ਪਿਤਾ ਮੈਨੂੰ ਬਾਰ-ਬਾਰ ਕਿਉਂ ਕਹਿੰਦਾ ਸੀਗਾ ਪੁੱਤਰ ਤੂੰ ਬਾਈਬਲ ਪੜ੍ਹ, ਤੇ ਮੈਂ ਉਹਨਾਂ ਨੂੰ ਝੂਠ ਬੋਲਦਾ ਸਾਂ ਕਿ ਪਿਤਾ ਜੀ ਮੈਂ ਬਾਈਬਲ ਪੜ੍ਹੀ ਏ, ਕਿਉਂਕਿ ਪਿਤਾ ਬਿਹਤਰ ਜਾਣਦਾ ਸੀ ਜੇ ਮੈਂ ਬਾਈਬਲ ਪੜ੍ਹੀ ਹੁੰਦੀ ਤਾਂ ਮੈਨੂੰ ਪੈਸੇ ਮਿਲ ਜਾਣੇ ਸੀ। ਭੈਣੋ ਤੇ ਭਰਾਵੋ, ਇਹ ਇੱਕ ਛੋਟੀ ਜਿਹੀ ਕਹਾਣੀ ਸੀ। ਇਸ ਕਹਾਣੀ ਦੇ ਜ਼ਰੀਏ ਮੈਂ ਤੁਹਾਨੂੰ ਛੋਟਾ ਜਿਹਾ ਮੈਸੇਜ ਦੇਣਾ ਚਾਹਨਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਜਦੋਂ ਅਸੀਂ ਧਰਮੀ ਜ਼ਿੰਦਗੀ ਜੀਵਾਂਗੇ, ਦੁਆ ਕਰਾਂਗੇ, ਬਾਈਬਲ ਪੜ੍ਹਾਂਗੇ, ਵਰਤ ਰੱਖਾਂਗੇ, ਤੇ ਜਿਹੜੀਆਂ ਦੁਨਿਆਵੀ ਚੀਜ਼ਾਂ ਸਾਨੂੰ ਆਪਣੇ ਆਪ ਮਿਲਣਗੀਆਂ। ਜਦੋਂ ਪਾਸਟਰ ਸਾਹਿਬ ਸਾਡੇ ਕੋਲ ਪੁੱਛਦੇ ਨੇ, ਤੁਸੀਂ ਬਾਈਬਲ ਪੜ੍ਹਦੇ ਜੇ? ਚਰਚ ਵਿੱਚ ਅਸੀਂ ਸਾਰੇ ਹੱਥ ਖੜਾ ਕਰਦੇ ਨੇ, ਹਾਂਜੀ ਅਸੀਂ ਬਾਈਬਲ ਪੜ੍ਹਦੇ ਹਾਂ।
ਜਦੋਂ ਪਾਸਟਰ ਸਾਹਿਬ ਕਹਿੰਦੇ ਨੇ ਤੁਸੀਂ ਦੁਆ ਕਰਦੇ ਜੇ, ਤੇ ਚਰਚ ਦੇ ਵਿੱਚ ਮੈਕਸੀਮਮ ਹੱਥ ਖੜੇ ਹੁੰਦੇ ਕਿ ਅਸੀਂ ਦੁਆ ਕਰਦੇ ਹਾਂ। ਜਦੋਂ ਪਾਸਟਰ ਸਾਹਿਬ ਦੱਸਦੇ ਨੇ ਕਿ ਅੱਜ ਸ਼ੁੱਕਰਵਾਰ ਜਾਂ ਫਲਾਣੇ ਦਿਨ ਤੁਸੀਂ ਰੋਜ਼ਾ ਰੱਖੋ, ਤੇ ਅਸੀਂ ਸਾਰੇ ਚਰਚ ਦੇ ਵਿੱਚ ਹੱਥ ਖੜਾ ਕਰ ਦਿੰਦੇ ਹਾਂ। ਪਰ ਮੈਨੂੰ ਲੱਗਦਾ ਹੈ ਕਿ ਪਾਸਟਰ ਸਾਹਿਬ ਦੀ ਗੱਲ ਦੇ ਉੱਤੇ ਅਮਲ ਕੋਈ ਨਹੀਂ ਕਰਦਾ, ਕੋਈ ਕੋਈ ਕਰਦੇ ਵੀ ਹੋਣਗੇ। ਤੁਸੀਂ ਕੀ ਸੋਚਦੇ ਹੋ ਕਿ ਸਾਡੇ ਜੋ ਪਾਸਟਰ ਸਾਹਿਬ, ਜੋ ਸਾਡੇ ਟੀਚਰ ਨੇ, ਜੋ ਸਾਨੂੰ ਵਚਨ ਦਾ ਗਿਆਨ ਦਿੰਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ? ਉਹਨਾਂ ਨੂੰ ਪਤਾ ਲੱਗਦਾ ਹੈ। ਅਸੀਂ ਧੋਖਾ ਕਿਹਨੂੰ ਦਿੰਦੇ ਹਾਂ, ਪਾਸਟਰ ਨੂੰ ਜਾਂ ਪ੍ਰਭੂ ਨੂੰ? ਨਹੀਂ ਭੈਣੋ ਤੇ ਭਰਾਵੋ, ਅਸੀਂ ਧੋਖਾ ਆਪਣੇ ਆਪ ਨੂੰ ਦਿੰਦੇ ਹਾਂ। ਜਿਵੇਂ ਮੈਂ ਤੁਹਾਨੂੰ ਕਹਾਣੀ 'ਚ ਦੱਸਿਆ ਕਿ ਜਦੋਂ ਉਹਦਾ ਪਿਤਾ ਪੁੱਛਦਾ ਸੀ ਕਿ ਪੁੱਤਰ ਤੂੰ ਬਾਈਬਲ ਪੜ੍ਹਦਾ? ਉਹ ਇੱਕੋ ਹੀ ਗੱਲ ਕਹਿੰਦਾ ਸੀ, ਹਾਂਜੀ ਪਿਤਾ ਜੀ ਮੈਂ ਬਾਈਬਲ ਪੜ੍ਹਦਾ। ਫਿਰ ਜਦੋਂ ਫੋਨ ਕੱਟਦਾ ਸੀਗਾ, ਫਿਰ ਅਗਲੇ ਦਿਨ ਜਦੋਂ ਉਹਦਾ ਪਿਤਾ ਪੁੱਛਦਾ ਸੀਗਾ ਪੁੱਤਰ ਤੂੰ ਬਾਈਬਲ ਪੜ੍ਹਦਾ? ਉਹ ਕਹਿੰਦਾ ਸੀ ਮੈਂ ਬਾਈਬਲ ਪੜ੍ਹਦਾ, ਕਿਉਂਕਿ ਉਹਦਾ ਪਿਤਾ ਬਿਹਤਰ ਜਾਣਦਾ ਸੀਗਾ ਕਿ ਜੇ ਉਹ ਬਾਈਬਲ ਪੜ੍ਹਦਾ ਹੁੰਦਾ ਤੇ ਉਸ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਉਸ ਦਾ ਪਿਤਾ ਉਹਨੂੰ ਕੀ ਦੇਣਾ ਚਾਹੁੰਦਾ ਹੈ। ਇਹ ਛੋਟੀ ਜਿਹੀ ਕਹਾਣੀ ਦੇ ਜ਼ਰੀਏ ਭੈਣੋ ਤੇ ਭਰਾਵੋ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਵਚਨ ਦੇ ਵਿੱਚੋਂ ਤੁਹਾਨੂੰ ਕੀ ਦੱਸਣਾ ਚਾਹਣਾ। ਜਿਹੜਾ ਅੱਜ ਦਾ ਸਾਡਾ ਪਾਠ ਦੂਜਾ ਸੀਗਾ, ਲੱਭੋ ਤਾਂ ਤੁਹਾਨੂੰ ਮਿਲੇਗਾ। ਅਸੀਂ ਕੱਲ੍ਹ ਫਿਰ ਅਗਲੇ ਪਾਰਟ ਦੇ ਵਿੱਚ ਪਵਿੱਤਰ ਬਾਈਬਲ ਦੇ ਵਿੱਚੋਂ ਕੁਝ ਨਵੀਂ ਗੱਲ ਸਿੱਖਾਂਗੇ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਪਾਕ ਰੂਹ ਮੈਨੂੰ ਸਿਖਾਵੇ ਤੇ ਮੈਂ ਤੁਹਾਨੂੰ ਕੱਲ੍ਹ ਨੂੰ ਇੱਕ ਛੋਟਾ ਜਿਹਾ ਵਚਨ ਲੈ ਕੇ ਦੁਬਾਰਾ ਇਸ ਟਾਈਮ ਦੇ ਵਿੱਚ ਆਪਾਂ ਮਿਲੀਏ। ਸਾਰਿਆਂ ਨੂੰ ਜੈ ਮਸੀਹ ਦੀ।